ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. Ludhiana ਪੁਲਿਸ ਵੱਲੋਂ ਸਵੇਰੇ ਕੀਤੇ ਗਏ En.counter ਦੇ ਵਿੱਚ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਇਸ ਵਿੱਚ ਇੱਕ ਵੀਡੀਓ ਨਾਲ ਨਾਲ ਚੱਲ ਰਹੀ ਹੈ ਸਕਰੀਨ ਦੇ ਉੱਤੇ, ਉਹਦੇ ਵਿੱਚ ਕੁਝ ਬਦਮਾਸ਼ ਜਿਹੜੇ ਹੈਗੇ ਪੁਲਿਸ ਦੇ ਮਗਰ ਦਾਤ ਲੈ ਕੇ ਭੱਜਦੇ ਹੋਏ ਦਿਖਾਈ ਦੇ ਰਹੇ ਨੇ। ਇਹ ਅੱਜ ਜਿਹੜਾ ਸਵੇਰੇ En.counter ਹੋਇਆ ਆ, ਇਹ ਉਹੀ ਸੂਰਜ ਉਰਫ ਗੋਪੀ ਗੈਂਗਸਟਰ ਹੈਗਾ ਵਾ, ਜਿਹੜਾ 26 ਨਵੰਬਰ 2024 ਨੂੰ ਟਿੱਬਾ ਥਾਣੇ ਦੇ ਏਰੀਆ ਵਿੱਚ ਇੱਕ ਬਰਥਡੇ ਪਾਰਟੀ ਦੇ ਵਿੱਚੋਂ ਕਿਸੇ ਲੋਕਾਂ ਦੇ ਨਾਲ ਲੜ ਕੇ ਬਾਹਰ ਨਿਕਲਿਆ ਤੇ ਉੱਥੇ ਪੀਸੀਆਰ ਦਸਤਾ ਮੌਕੇ ਤੇ ਪਹੁੰਚਦਾ ਆ ਤੇ ਪੀਸੀਆਰ ਦਸਤੇ ਦੇ ਮਗਰ ਜਿਹੜਾ ਹੈਗਾ ਸੀ ਸੂਰਜ ਉਰਫ ਗੋਪੀ ਜਿਹੜਾ ਹੈਗਾ ਵਾ, ਇਹ ਦਾਤ ਲੈ ਕੇ ਭੱਜਦਾ ਹੋਇਆ ਨਜ਼ਰ ਆ ਰਿਹਾ। ਸੀਸੀਟੀਵੀ ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ ਤੇ ਇਹ ਉਹੀ ਗੈਂਗਸਟਰ ਸੀਗਾ ਜਿਸ ਨੂੰ ਅੱਜ ਸਵੇਰੇ ਜਿਹੜਾ ਹੈਗਾ ਲਾਡੋਵਾਲ ਦੇ ਬੱਗਾ ਕਲਾਂ ਵਿੱਚ ਜਿਹੜਾ En.counter ਦੇ ਵਿੱਚ ਜ਼ਖਮੀ ਹੋਇਆ ਬੰਦਾ ਇਹ। ਅਸਲ ਦੇ ਵਿੱਚ ਇਸ ਗੈਂਗਸਟਰ ਨੂੰ ਦੇਹਰਾਦੂਨ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ ਸੀਗਾ। ਉੱਥੋਂ ਰਿਕਵਰੀ ਕਰਨ ਵਾਸਤੇ Ludhiana ਪੁਲਿਸ ਦੇ ਨਾਲ ਇਹ ਬੱਗਾ ਕਲਾਂ ਦੇ ਵਿੱਚ ਆਏ ਸੀ, ਜਿੱਥੇ ਗੋਪੀ ਨੇ ਹਥਿਆਰ ਜਿਹੜੇ ਛੁਪਾ ਕੇ ਰੱਖੇ ਹੋਏ ਸੀ, ਦੱਬ ਕੇ ਰੱਖੇ ਹੋਏ ਸੀਗੇ। ਜਦੋਂ ਇਹਦੀ ਦਿੱਤੀ ਹੋਈ ਨਿਸ਼ਾਨਦੇਹੀ ਦੇ ਉੱਤੇ ਗੋਪੀ ਕੋਲੋਂ ਹਥਿਆਰ ਕਢਵਾਉਣ ਦੀ ਗੱਲ ਕੀਤੀ ਜਾ ਰਹੀ ਸੀ ਜਾਂ ਉਹ ਕੱਢ ਰਿਹਾ ਸੀਗਾ ਉੱਥੋਂ, ਤੇ ਮੌਕੇ ਦੇ ਉੱਤੋਂ ਹਥਿਆਰ ਕੱਢਣ ਤੋਂ ਬਾਅਦ ਜਿਹੜਾ ਗੈਂਗਸਟਰ ਗੋਪੀ ਸੀਗਾ, ਉਹਨੇ ਪਹਿਲਾਂ ਤੋਂ ਹੀ ਜਿਹੜਾ ਦੱਬਿਆ ਹੋਇਆ ਪਿਸਟਲ ਕੱਢ ਕੇ ਉਹਦੇ ਵਿੱਚ ਫਾਇਰ ਜਿਹੜਾ ਸੀਗਾ ਉਹ ਪੁਲਿਸ ਦੇ ਉੱਪਰ ਕਰ ਦਿੱਤਾ, ਜੋ ਕਿ ਇੱਕ ਪੁਲਿਸ ਮੁਲਾਜ਼ਮ ਦੀ ਪਗੜੀ ਨੂੰ ਛੂਹ ਕੇ ਨਿਕਲ ਗਿਆ ਤੇ ਪੁਲਿਸ ਮੁਲਾਜ਼ਮ ਦੀ ਜਾਨ ਜਿਹੜੀ ਬਾਲ-ਬਾਲ ਬਚ ਗਈ। ਤੇ ਇਸੇ ਮਾਮਲੇ ਦੇ ਵਿੱਚ ਜਦੋਂ ਪੁਲਿਸ ਦੇ ਉੱਤੇ ਤਿੰਨ ਫਾਇਰ ਕੀਤੇ ਜਾਂਦੇ ਆ ਗੋਪੀ ਵੱਲੋਂ, ਤੇ ਉਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ ਜਿਹੜੀ ਪੁਲਿਸ ਨੇ ਗੈਂਗਸਟਰ ਜਿਹੜਾ ਗੋਪੀ ਸੀਗਾ ਉਹਦੇ ਉੱਤੇ ਫਾਇਰਿੰਗ ਕੀਤੀ ਹੈ, ਜਿਸ ਵਿੱਚ ਉਹ ਗੰਭੀਰ ਰੂਪ ਵਿੱਚ ਘਾਇਲ ਹੋ ਗਿਆ। ਹੁਣ ਪੁਲਿਸ ਇੰਤਜ਼ਾਰ ਕਰ ਰਹੀ ਹੈ ਵੀ ਕਿਉਂਕਿ ਇਹਦਾ ਇਲਾਜ ਚੱਲ ਰਿਹਾ ਸਿਵਲ ਹਸਪਤਾਲ ਦੇ ਵਿੱਚ, ਇਹ ਹੁਣ ਜਦੋਂ ਉਹ ਥੋੜੀ ਜਿਹੀ ਉਹਦੀ ਹਾਲਤ ਵਿੱਚ ਸੁਧਾਰ ਹੁੰਦਾ ਤੇ ਪੁਲਿਸ ਰਿਮਾਂਡ ਤੇ ਲੈ ਕੇ ਹੋਰ ਪੁੱਛਗਿੱਛ ਕਰ ਸਕਦੀ ਹੈ ਤੇ ਇਸ ਪੁੱਛਗਿੱਛ ਦੌਰਾਨ ਹੋਰ ਕਈ ਵੱਡੇ ਖੁਲਾਸੇ ਹੋ ਸਕਦੇ ਨੇ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.